ਡੇਰਾ ਅਕਲਪੁਰਾ ਰੋਡ, ਸੰਤ ਬ੍ਰਹਮਦਾਸ ਜੀ, ਡੇਰਾ ਅਕਲਪੁਰਾ ਰੋਡ ਫਿਲੌਰ, ਤੇ ਸੰਤ ਸਰਵਣਦਾਸ ਮਹਾਰਾਜ ਜੀ, ਡੇਰਾ ਸੱਚਖੰਡ ਬੱਲਾਂ, ਦੋਨਾਂ ਸੰਤਾਂ ਨੂੰ ਮਿਲੇ, ਉਹਨਾਂ ਨੂੰ ਪੈਨ ਦਿਖਾ ਲਿਆ। ਕਹਿੰਦੇ, ਮਹਾਰਾਜ, ਮੈਂ ਬੈ ਮਾਤਾ ਬਣ ਗਿਆ, ਮੈਂ ਇਹਨਾਂ ਲੋਕਾਂ ਦੀ ਕਿਸਮਤ ਲਿਖਣ ਜਾ ਰਿਹਾ, ਦੱਸੋ ਮੈਂ ਕੀ ਲਿਖ ਦਿਆਂ? ਇਹ ਸੰਤਾਂ ਨੇ ਆਖਿਆ, ਕੌਮ ਦਾ ਸ਼ੇਰਾ, ਕੌਮ ਦੀ ਭਲਾਈ ਲਈ ਸੋਚਦਾ ਹੈ, ਡਟਿਆ ਰਹਿ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ। ਪਰ ਜੇ ਤੁਸੀਂ ਸਾਨੂੰ ਪੈਨ ਦਿਖਾ ਲਿਆ ਤੇ ਫਿਰ ਕੰਨ ਖੋਲ੍ਹ ਕੇ ਸੁਣੋ, ਇਹ ਸਾਡੀਆਂ ਬੀਬੀਆਂ, ਇਹ ਸਾਡੀਆਂ ਧੀਆਂ, ਇਹ ਸਾਡੀਆਂ ਲੜਕੀਆਂ ਸਵੇਰੇ ਉੱਠਦੀਆਂ, ਇਹਨਾਂ ਨੂੰ ਮੂੰਹ ਧੋਣਾ ਨਸੀਬ ਨਹੀਂ ਹੁੰਦਾ, ਇਹਨਾਂ ਨੂੰ ਰੋਟੀ ਖਾਣੀ ਨਸੀਬ ਨਹੀਂ ਹੁੰਦੀ, ਇਹਨਾਂ ਨੂੰ ਚਾਹ ਪੀਣੀ ਨਸੀਬ ਨਹੀਂ ਹੁੰਦੀ। ਉੱਠਦੀਆਂ, ਦਾਤੀ ਚੱਕਦੀਆਂ, ਰੰਬਾ ਚੱਕਦੀਆਂ, ਪੱਲੀ ਚੱਕਦੀਆਂ, ਖੇਤਾਂ 'ਚ ਪੱਠੇ ਖੋਤਣ ਜਾਂਦੀਆਂ। ਖੇਤਾਂ ਦੇ ਮਾਲਕ ਇਹਨਾਂ ਨੂੰ ਆਵਾ ਤਵਾ ਬੋਲਦੇ ਆ, ਇਹਨਾਂ ਦੀ ਬੇਇੱਜ਼ਤੀ ਕਰਦੇ ਆ, ਇਹਨਾਂ ਨੂੰ ਮਾਰਦੇ ਆ, ਇਹਨਾਂ ਨੂੰ ਕੁੱਟਦੇ ਆ। ਉਹ ਆ ਕੇ ਇੱਥੇ ਸਾਡੇ ਕੋਲ ਰੋਂਦੀਆਂ, ਮਹਾਰਾਜ ਜੀ, ਤੁਹਾਡੀ ਪਰਮਾਤਮਾ ਸੁਣਦਾ, ਕੋਈ ਅਰਦਾਸ ਕਰੋ, ਅਰਦਾਸ ਕਰੋ, ਇਹ ਜਲੀਲਪੁਣਾ ਸਾਡੇ ਕੋਲੋਂ ਲਾਹ ਦਿਓ। ਤਾਂ ਕੌਮ ਦਾ ਸ਼ੇਰਾ, ਤੇਰੀ ਕਲਮ ਦੇ ਵਿੱਚ, ਪੈਨ ਵਿੱਚ ਤਾਕਤ ਤਾਂ ਮੰਨਾਂਗੇ ਜੇ ਇਹਨਾਂ ਨੂੰ ਤੂੰ ਹੱਥੋਂ ਰੰਬਾ ਛੁਡਾ ਦੇ, ਇਹਨਾਂ ਹੱਥੋਂ ਦਾਤੀ ਛੁਡਾ ਦੇ, ਇਹਨਾਂ ਹੱਥੋਂ ਪੱਲੀ ਛੁਡਾ ਦੇ, ਇਹਨਾਂ ਨੂੰ ਤੂੰ ਕੁਰਸੀ ਤੇ ਬਿਠਾ ਦੇ, ਫਿਰ ਅਸੀਂ ਮੰਨਾਂਗੇ ਵੀ ਤੇਰੀ ਕਲਮ ਦੇ ਵਿੱਚ ਤਾਕਤ ਹੈ। ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ, ਮਹਾਰਾਜ ਜੀ, ਮੈਂ ਰਹਾਂ ਜਾਂ ਨਾ ਰਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹਨਾਂ ਨੂੰ ਮੈਂ ਕੁਰਸੀਆਂ ਬਖਸ਼ ਕੇ ਜਾਵਾਂਗਾ। ਕੁਰਸੀਆਂ ਇਹਨਾਂ ਦਾ ਸਵਾਗਤ ਕਰਨਗੀਆਂ, ਸ਼ਰਤ ਆ ਕਿ ਇਹ ਕੁਰਸੀ ਦੇ ਲਾਇਕ ਹੋਣ। ਇਹ ਲਾਇਕ ਕਦੋਂ ਹੋਣਗੀਆਂ? ਜਦੋਂ ਇਹ ਸਕੂਲਾਂ 'ਚ ਜਾਣਗੀਆਂ, ਉੱਥੇ ਪੜ੍ਹਨਗੀਆਂ। ਕਿਸੇ ਨੇ ਨਹੀਂ ਪੁੱਛਣਾ ਇਸ ਕੁੜੀ ਨੇ ਕਿੰਨੇ ਸਤਸੰਗ ਸੁਣੇ, ਕਿਸੇ ਨੇ ਨਹੀਂ ਪੁੱਛਣਾ ਇਹਨੇ ਕਿੰਨੀਆਂ ਕੰਜਕਾਂ ਰੱਖੀਆਂ, ਕਿਸੇ ਨੇ ਨਹੀਂ ਪੁੱਛਣਾ ਇਹਨੇ ਕਿੰਨੀਆਂ ਯਾਤਰਾਵਾਂ ਕੀਤੀਆਂ। ਪੁੱਛਣਾ ਇਹੀ ਹੈ ਕਿ ਕੁੜੀ ਕਿੰਨਾ ਪੜ੍ਹੀ ਹੈ। ਇਸ ਲਈ ਇਹਨਾਂ ਨੂੰ ਪੜ੍ਹਾਓ, ਇਹਨਾਂ ਨੂੰ ਲਿਖਾਓ, ਇਹ ਸਕੂਲੇ ਜਾਣਗੀਆਂ। ਤਾਂ ਸਾਧ ਸੰਗਤ ਜੀਓ, ਉਸ ਵੇਲੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ, ਮਹਾਰਾਜ ਜੀ, ਤੁਸੀਂ ਇੰਨਾ ਦਰਦ ਰੱਖਦੇ ਆ, ਤੁਸੀਂ ਹਿੰਮਤ ਕਰੋ, ਤੁਸੀਂ ਵੀ ਸਕੂਲ ਖੋਲ੍ਹ ਲਓ, ਤੁਸੀਂ ਵੀ ਸਕੂਲ ਖੋਲ੍ਹ ਲਓ। ਤਾਂ ਉਦੋਂ ਮਹਾਰਾਜ ਜੀ ਨੇ ਕਿਹਾ ਸੀ, ਬੇਟਾ, ਅਸੀਂ ਗਰੀਬ ਸਮਾਜ ਹੈ, ਸਾਡੇ ਕੋਲ ਪੈਸੇ ਹੈ ਨਹੀਂ, ਇਹੀ ਤਾਂ ਰੋਣਾ ਰੋਂਦੇ ਤੁਹਾਡੇ ਅੱਗੇ ਵੀ ਇਹਨਾਂ ਨੂੰ ਕੁਰਸੀਆਂ ਬਖਸ਼, ਤਨਖਾਹਾਂ ਆਉਣ, ਅਸੀਂ ਰੱਜ ਕੇ ਖਾਈਏ, ਵਧੀਆ ਕਮਰੇ ਪਾਈਏ, ਤਾਂ ਫਿਰ ਅਸੀਂ ਆਪਣੇ ਸਕੂਲ ਖੋਲ੍ਹੀਏ, ਸੰਤਾਂ ਦੇ ਜਾ ਕੇ ਕੋਈ ਭੇਟ ਕਰੀਏ। ਉਸ ਬਚਨ ਨੂੰ ਵੀ ਜਦੋਂ ਅਸੀਂ ਅਮੀਰ ਹੋਵਾਂਗੇ, ਅਸੀਂ ਸਕੂਲ ਖੋਲ੍ਹ ਲਾਂਗੇ। ਤਾਂ ਸੰਤ ਬ੍ਰਹਮਦਾਸ ਜੀ, ਉਹਨਾਂ ਨੇ ਆਪਣੇ ਡੇਰੇ ਵਿਖੇ ਸਕੂਲ ਖੋਲ੍ਹਿਆ।
ਸੰਤ ਮਹਾਰਾਜ ਜੀ, ਸੰਤ ਕੁਲਵੰਤ ਰਾਮ ਜੀ ਨੇ ਇੱਥੇ ਸਕੂਲ ਖੋਲ੍ਹਿਆ। ਇਸੇ ਤਰ੍ਹਾਂ ਡੇਰਾ ਸੱਚਖੰਡ ਪੰਡਵਾ ਵਾਲਿਆਂ ਨੇ ਸਕੂਲ ਖੋਲ੍ਹਿਆ ਆਪਣੇ। ਇਸੇ ਤਰ੍ਹਾਂ ਡੇਰਾ ਸੱਚਖੰਡ ਬੱਲਾ ਨੇ ਹਦੀਆਬਾਦ ਵਿਖੇ ਸੰਤ ਸਰਵਣਦਾਸ ਮਾਡਲ ਸਕੂਲ ਖੋਲ੍ਹਿਆ। ਇਸੇ ਤਰ੍ਹਾਂ sant krishan nath ji ਡੇਰਾ ਚਹੇੜੂ, ਉਹਨਾਂ ਨੇ ਸਕੂਲ ਖੋਲ੍ਹਿਆ ਜੈਤੇ ਵਾਲੀ। ਉਹ ਦੋ ਕਦਮ ਹੋਰ ਅੱਗੇ ਚੱਲ ਗਏ। ਉਹਨਾਂ ਨੇ ਦੁਪਹਿਰੇ 2 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਫ੍ਰੀ ਟਿਊਸ਼ਨ ਸੈਂਟਰ ਖੋਲ੍ਹਿਆ। ਸਾਡੇ ਬੱਚੇ ਜਿਹੜੇ ਪੜ੍ਹ ਨਹੀਂ ਸਕਦੇ, ਉੱਥੇ ਜਾ ਕੇ ਪੜ੍ਹਨ, ਉੱਥੇ ਹੋਮਵਰਕ ਕਰਨ, ਫ੍ਰੀ ਹੈ, 5 ਘੰਟੇ ਫ੍ਰੀ ਹੈ। ਸਿਰਫ ਇੱਕੋ ਹੀ ਹੈ, ਤੁਸੀਂ ਬੱਚੇ ਦੀ ਗਾਰੰਟੀ ਲੈਣੀ ਆ ਬਈ ਬੱਚਾ ਕੋਈ ਹਰਕਤ ਨਹੀਂ ਕਰੂਗਾ, ਜੇ ਕਰੂਗਾ ਤਾਂ ਉਹਦੇ ਅਸੀਂ ਜ਼ਿੰਮੇਵਾਰ। ਇਹਦੇ ਨਾਲ ਬੱਚੇ ਜਿਹੜੇ ਆ, ਉਹ ਮਹਾਰਾਜ ਜੀ ਦਾ ਹੁਕਮ, ਮ੍ਰਿਗ ਮੀਨ ਭ੍ਰਿੰਗ ਪਤੰਗ ਕੂਚਰ, ਏਕ ਦੋਖ ਵਿਨਾਸ਼, ਪੰਚ ਰੋਗ ਸਾਧ ਜਾਮੈ, ਤਾ ਕੀ ਕੇਤ ਆਸ, ਮਾਧੋ ਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ, ਉਪਜਿਓ ਗਿਆਨ ਹੁਆ ਪ੍ਰਕਾਸ਼। ਸ੍ਰੀ ਸੁਖਮਨੀ ਸਾਹਿਬ ਦੇ 23ਵੀਂ ਅਸ਼ਟਪਦੀ ਦੇ ਅੱਗੇ ਸ਼ਲੋਕ ਆਉਂਦਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਦੋਂ ਮਨ ਰੋਸ਼ਨ ਹੋਊਗਾ ਨਾ, ਉਦੋਂ ਸਹੀ ਇਤਿਹਾਸ ਜਿਹੜਾ ਉਹ ਆਪਾਂ ਦੱਸ ਸਕਦੇ ਹਾਂ। ਪਿਛਲੇ ਦਿਨੀਂ ਸਾਡੇ ਮਹਾਰਾਜ ਜੀ ਨੂੰ ਇਹ ਕਿਹਾ ਗਿਆ ਕਿ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ, ਇਸ ਕਰਕੇ ਪੰਜਾਬ ਦੇ ਵਿੱਚ ਲੰਗਰ ਚੱਲਦੇ ਆ। ਸਾਧ ਸੰਗਤ ਜੀ, ਮੈਂ ਨਾਂ ਨਹੀਂ ਲੈਣਾ, ਪਰ ਮੈਂ ਦੱਸ ਦੇਵਾਂ, ਜਦੋਂ 20 ਸਿੱਕੇ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਚੂਹੜਕਾਣੇ ਗਏ, ਉਹ 20 ਸਿੱਕੇ ਮੂਹਰੇ ਰੱਖੇ ਤਾਂ guru ravidass ji ਨੇ ਉਹ ਸਿੱਕੇ ਲਏ ਨਹੀਂ। ਉਹਨਾਂ ਨੇ ਕੀ ਕਿਹਾ ਕਿ ਜਿਸ ਸਾਧੂ ਕੇ ਪਾਸ ਹੈ ਕੌਡੀ, ਵਹ ਸਾਧੂ ਕੌਡੀ ਕਾ ਨਹੀਂ, ਜਿਸ ਗ੍ਰਹਿਸਤੀ ਕੇ ਪਾਸ ਨਹੀਂ ਹੈ ਕੌਡੀ, ਉਹ ਗ੍ਰਹਿਸਤੀ ਕੌਡੀ ਕਾ ਨਹੀਂ। ਇਹ ਤਾਂ ਗ੍ਰਹਿਸਤੀਆਂ ਲਈ ਮਾਇਆ ਹੈ, ਅਸੀਂ ਨਹੀਂ ਲੈਣੀ, ਇਹਨਾਂ ਨੂੰ ਲੰਗਰ ਛਕਾਓ। ਉਹ ਭੁੱਖੇ ਸਾਧੂ ਨਹੀਂ ਸੀਗੇ, ਉਹ ਗੁਰੂ ਰਵਿਦਾਸ ਮਹਾਰਾਜ ਜੀ ਸੀਗੇ, ਉਹ ਜਿਹੜੇ ਕਿ ਸਾਰੀ ਕਾਇਨਾਤ ਜਿਹੜੀ ਆ ਉਸ ਨੂੰ ਗਿਆਨ ਦੇਣ ਵਾਲੇ ਸੀਗੇ guru ravidass ji. ਤੇ ਉਹ ਪੰਜਾਬ ਦੀ ਯਾਤਰਾ ਤੇ ਆਏ, ਇੱਥੇ ਸਾਡੇ ਚੱਕ ਹਕੀਮ ਆਏ, ਇੱਥੇ ਹਕੀਮਾਂ ਨੂੰ ਜਿਹੜੀ ਉਹ ਪਿੰਡ ਦੇ ਲੋਕਾਂ ਨੂੰ ਹਿਕਮਤ ਸਿਖਾਈ, ਹਕੀਮਾਂ ਦਾ ਪਿੰਡ ਬਣ ਗਿਆ, ਤਾਂ ਉਹਨੂੰ ਚੱਕ ਹਕੀਮ ਕਹਿੰਦੇ ਆ, ਹਕੀਮਾਂ ਦਾ ਪਿੰਡ। ਤਾਂ ਮਹਾਰਾਜ ਜੀ ਇੱਥੇ ਆਏ, ਇੱਥੋਂ ਹੁੰਦੇ ਹੋਏ ਮਹਾਰਾਜ ਜੀ ਗਏ ਜੰਡਿਆਲਾ ਗੁਰੂ, ਇੱਥੋਂ ਫਿਰ ਡੰਡੇ ਤੋਂ ਹੁੰਦੇ ਹੋਏ ਮਹਾਰਾਜ ਜੀ ਚੂਹੜਕਾਣੇ ਗਏ। ਤਾਂ ਸਾਧ ਸੰਗਤ ਜੀ, ਜੇ ਸਾਨੂੰ ਗਿਆਨ ਹੋਊਗਾ ਤਾਂ ਅਸੀਂ ਜਿਹੜਾ ਆਪਣੇ ਮਹਾਂਪੁਰਸ਼ਾਂ ਦਾ ਇਤਿਹਾਸ ਜਿਹੜਾ ਹੈ, ਉਸ ਨੂੰ ਜਾਣੂ ਹੋਵਾਂਗੇ। ਇਸੇ ਦੀ ਲੋੜ ਹੈ ਕਿ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ। ਕਿਤੇ ਕਿਤੇ ਜਾ ਕੇ ਮਾਸਟਰ ਜੀ ਕੋਲ ਜਾ ਕੇ ਪੁੱਛ ਵੀ ਆਇਆ ਕਰੋ ਵੀ ਸਾਡਾ ਬੱਚਾ ਪੜ੍ਹਦਾ ਕਿ ਨਹੀਂ ਪੜ੍ਹਦਾ। ਕੋਈ ਵੀ ਮਾਂ-ਬਾਪ ਆਪਣੇ ਬੱਚੇ ਦੀ ਸ਼ਿਕਾਇਤ